आप देख ਰਹੇ ਹੋ Daily Public Live। Pathankot ਦੇ ਅੰਦਰੂਨ ਬਾਜ਼ਾਰ ਵਿੱਚ ਇੱਕ ਬਜ਼ੁਰਗ ਮਹਿਲਾ ਦੀਆਂ ਦਿਨ ਦਿਹਾੜੇ ਇੱਕ ਐਕਟਿਵਾ ਸਵਾਰ ਨੌਜਵਾਨ ਵੱਲੋਂ ਕੰਨ ਦੀਆਂ ਬਾਲੀਆਂ ਖੋਹ ਕੇ ਭੱਜਣ ਦਾ ਸਮਾਚਾਰ ਮਿਲਿਆ ਹੈ। ਇਸ ਸਬੰਧੀ ਜਾਣਕਾਰੀ ਦਿੰਦੇ ਹੋਏ ਬਜ਼ੁਰਗ ਮਹਿਲਾ ਦੇ ਬੇਟੇ ਦਵਿੰਦਰ ਕੁਮਾਰ ਨੇ ਦੱਸਿਆ ਕਿ ਉਹਨਾਂ ਦੀ ਮਾਤਾ ਉਹਨਾਂ ਨੂੰ ਦੁਕਾਨ ਤੇ ਚਾਹ ਦੇਣ ਆਈ ਸੀ ਤੇ ਉਸਨੇ ਮਾਤਾ ਨੂੰ ਕਿਹਾ, ਤੂੰ ਚਾਹ ਪੀ, ਮੈਂ ਅੰਦਰ ਥੋੜਾ ਕੰਮ ਕਰ ਲਵਾਂ। ਇੰਨੀ ਦੇਰ ਨੂੰ ਐਕਟਿਵਾ ਦੇ ਸਵਾਰ ਹੋ ਕੇ ਇੱਕ ਨੌਜਵਾਨ ਆਇਆ, ਜਿਸ ਨੇ ਮਾਤਾ ਕੋਲੋਂ ਡਬਲ ਰੋਟੀ ਮੰਗੀ ਅਤੇ ਨਾਲ ਹੀ ਮਾਤਾ ਦੇ ਕੰਨ ਦੀਆਂ ਬਾਲੀਆਂ ਖੋਹ ਕੇ ਫਰਾਰ ਹੋ ਗਿਆ, ਜਿਸ ਦੇ ਚਲਦੇ ਮਾਤਾ ਥੱਲੇ ਡਿੱਗ ਕੇ ਜ਼ਖਮੀ ਹੋ ਗਈ ਅਤੇ ਸਾਰੇ ਦੁਕਾਨਦਾਰ ਇਕੱਠੇ ਹੋ ਗਏ ਅਤੇ ਪੁਲਿਸ ਨੂੰ ਸੂਚਿਤ ਕੀਤਾ ਗਿਆ। ਮੌਕੇ ਤੇ ਪੁਲਿਸ ਨੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ, ਜਦਕਿ ਦੋਸ਼ੀ ਦੀ ਤਸਵੀਰ ਸੀਸੀਟੀਵੀ ਵਿੱਚ ਕੈਦ ਹੋ ਗਈ। ਬਜ਼ੁਰਗ ਮਹਿਲਾ ਅਤੇ ਉਸ ਦੇ ਪਰਿਵਾਰ ਨੇ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਦੋਸ਼ੀ ਨੂੰ ਫੜ ਕੇ ਉਹਨਾਂ ਨੂੰ ਇਨਸਾਫ ਦਿੱਤਾ ਜਾਵੇ।
ਬਾਰੇ
ਦੱਸੋ।
ਮੈਂ ਸਾਨੂੰ ਬੋਲਿਆ
ਉਹ ਕਹਿੰਦੇ ਦੱਸੋ ਕੀ ਕਿਸ ਤਰ੍ਹਾਂ ਹੋਇਆ ਗੱਲ?
ਕੀ ਗੱਲ ਬਾਤ?
ਭਾਈ ਇਸ ਤਰ੍ਹਾਂ ਹੋਇਆ, ਉਹ ਬੰਦਾ ਆਇਆ ਸਕੂਟਰੀ ਲੈ ਕੇ, ਇੱਥੇ ਸਕੂਟਰੀ ਖੜੀ ਕੀਤੀ, ਮੈਨੂੰ ਕਿਹਾ ਵੀ ਕੁਲਚਾ ਹੈ? ਮੈਂ ਕਿਹਾ ਹੈ ਹੈ ਜੀ। ਜਾਂ ਮੈਂ ਬੋਲਿਆ ਵੀ ਹੈ ਤਾਂ ਕਹਿੰਦਾ ਲੁਹਾਈਆਂ ਦੀ ਦੁਕਾਨ ਵੀ ਹੈ ਇੱਧਰ। ਮੈਂ ਕਿਹਾ ਚੱਲ ਜਾ ਖਾਰੇ ਖੂਹ ਤੇ। ਬਸ ਇੰਨੀ ਗੱਲ ਕੀਤੀ ਤੇ ਉਹਨੇ ਮੇਰੇ ਕੋਲ ਖਿੱਚਿਆ ਤਾਂ ਮੈਂ ਪਈ ਗਈ ਆਈ ਹਾਂ, ਇੱਥੇ ਪਈ ਇਸ ਤਰ੍ਹਾਂ ਇਸ ਤਰ੍ਹਾਂ ਪਈ ਤੇ ਮੇਰੀ ਉਹਨੇ ਬਾਲੀ ਖਿੱਚੀ ਤੇ ਮੈਂ ਉਸਕਾ ਬਾਜੂ ਦੋਨੋਂ ਹੱਥਾਂ ਤੇ ਖਿੱਚਿਆ, ਮੈਨੂੰ ਧਰੀੜ ਦਾ ਲਈ ਗਿਆ ਅੱਗੇ ਤੱਕ ਦਾ। ਇਹ ਦੇਖੋ, ਇਹ ਲੱਗੀ ਗਈ, ਇਹ ਫੁੱਲੀ ਗਿਆ ਸੀ,
ਇਹ ਸੱਟਾਂ ਲੱਗੀ
ਹਾਂਜੀ ਹਾਂਜੀ।
ਇਹ ਲੱਗੀ, ਇਹ ਦੇਖੋ।
ਇਹ ਬਾਹਾਂ ਲੱਗੀ ਨੇ।
ਮਾਤਾ ਜੀ, ਕੀ ਮੰਗ ਕਰਦੇ ਹੋ ਪੁਲਿਸ ਪ੍ਰਸ਼ਾਸਨ ਤੋਂ? ਪੁਲਿਸ ਕੋ ਕੀ ਮੰਗ ਕਰਦੇ ਹੋ?
ਬੰਦਾ ਫੜਨਾ ਚਾਹੀਦਾ ਤਾਂ ਮੇਰੀ ਇਹ ਬਾਲੀ ਮਿਲਣੀ ਚਾਹੀਦੀ।
ਸਰ, ਅਸੀਂ ਮੌਕੇ 'ਤੇ ਆਏ ਹਾਂ, ਠੀਕ ਹੈ ਜੀ। ਮਾਤਾ ਜੀ ਨੂੰ ਪੁੱਛਿਆ, ਬੰਦੇ ਦੀ ਉਹ ਆਪਣੀ ਫੋਟੋ ਦੀ ਫੋਟੋ ਲਈ ਹੈ ਅਤੇ ਉਸ ਤੋਂ ਬਾਅਦ ਇਹਦੀ ਗੱਡੀ ਦੀ ਉਹਦੀ ਐਕਟਿਵਾ ਦੀ ਉਹਨੇ ਆਪਣੇ ਉਹਦੀ ਨੰਬਰ ਸਾਫ਼ ਨਹੀਂ ਆਇਆ ਜੀ। ਉਹਦੀ ਫੋਟੋ ਹੈ ਅਤੇ ਉਹਦੇ ਫੋਟੋ ਵਾੜ ਕੇ ਬਾਕੀ ਐਸ ਐਚ ਓ ਸਾਹਿਬ ਨੂੰ ਦੱਸਦੇ ਹਾਂ ਕਿ ਉਹਦੀ ਫੋਟੋ ਬਾਰੇ ਜੇ ਹੋਇਆ ਫੜ ਕੇ ਅਤੇ ਇਹਨਾਂ ਨੂੰ ਨੋਟ ਕਰਾਵਾਂਗੇ ਜੀ, ਠੀਕ ਹੈ।